ਮੇਰਾ ਸੰਜੀਵ ਕੁਮਾਰ ਹੈ ਜੀ।
ਜੀ, ਕੀ ਮਾਮਲਾ ਕੀ ਹੋਇਆ? ਬੋਡੀ ਲੈ ਕੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਆਏ ਸੀ, ਕੀ ਮਾਮਲਾ ਹੈ?
ਮੈਂ ਤਾਂ ਕਹਿੰਦਾ ਜੀ, ਜਿਹੜੇ ਗਣਪਤੀ ਮਨਾਉਂਦੇ ਆ, ਮੂਰਤੀ ਛੋਟੀ ਰੱਖਣ।
ਠੀਕ ਹੈ, ਕੀ ਹੋਇਆ ਕੀ ਸੀਗਾ?
ਮੂਰਤੀ ਲੈ ਕੇ ਗਏ ਸੀਗੇ ਵਿਸਰਜਨ ਕਰਨ ਨੂੰ।
ਕਿਹੜੀ ਜਗ੍ਹਾ ਮੂਰਤੀ ਰੱਖੀ ਗਈ ਸੀਗੀ?
ਮੂਰਤੀ ਰੱਖੀ ਗਈ ਸੀ ਕਿਲੇ ਮਹੱਲੇ 'ਚ।
ਅੱਛਾ, ਇਹ ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀਗਾ ਜੀ।
ਕਿੰਨੀ ਉਮਰ ਸੀਗੀ ਇਹਦੀ?
ਵਿਆਹ ਮੇਰਾ ਮੁੰਡਾ ਚਲਾ ਗਿਆ। 27 ਸਾਲ ਮੈਂ ਪਾਲਿਆ ਆਪਣੇ ਹੱਥਾਂ ਨਾਲ, ਮੇਰਾ 27 ਸਾਲ ਦਾ। ਮੇਰਾ ਸੰਜੀਵ ਕੁਮਾਰ ਹੈ ਜੀ।
ਜੀ, ਕੀ ਮਾਮਲਾ ਕੀ ਹੋਇਆ? ਬੋਡੀ ਲੈ ਕੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਆਏ ਸੀਗੇ, ਕੀ ਮਾਮਲਾ ਹੈ ਤੁਹਾਡਾ?
ਮੈਂ ਤਾਂ ਕਹਿੰਦਾ ਜੀ, ਜਿਹੜੇ ਗਣਪਤੀ ਮਨਾਉਂਦੇ ਆ, ਮੂਰਤੀ ਛੋਟੀ ਰੱਖਣ।
ਠੀਕ ਹੈ, ਕੀ ਹੋਇਆ ਕੀ ਸੀਗਾ?
ਮੂਰਤੀ ਲੈ ਕੇ ਗਏ ਸੀਗੇ ਵਿਸਰਜਨ ਕਰਨ ਨੂੰ।
ਠੀਕ ਹੈ, ਕਿਹੜੀ ਜਗ੍ਹਾ ਮੂਰਤੀ ਰੱਖੀ ਗਈ ਸੀਗੀ?
ਮੂਰਤੀ ਰੱਖੀ ਗਈ ਸੀ ਕਿਲੇ ਮਹੱਲੇ 'ਚ।
ਅੱਛਾ, ਇਹ ਤੁਹਾਡਾ ਬੇਟਾ ਸੀਗਾ?
ਹਾਂਜੀ, ਮੇਰਾ ਬੇਟਾ ਸੀਗਾ ਜੀ।
ਕਿੰਨੀ ਉਮਰ ਸੀਗੀ ਇਹਦੀ?
27 ਸਾਲ।
ਤੇ ਮੈਰਿਡ ਸੀ ਕਿ ਅਨਮੈਰਿਡ ਸੀਗਾ?
ਨਹੀਂ, ਮੈਰਿਡ ਨਹੀਂ ਸੀਗਾ, ਅਨਮੈਰਿਡ।
ਕੀ ਕੰਮ ਕੀ ਕਰਦਾ ਸੀਗਾ?
ਕੰਮ ਆਪਰੇਟਰੀ ਦਾ ਕਰਦਾ ਸੀ।
ਆਪਰੇਟਰੀ ਦਾ। ਤੇ ਕੀ ਹੋਇਆ ਕੀ ਸੀਗਾ? ਕਿੰਨੇ ਵਜੇ ਮੂਰਤੀ ਲੈ ਕੇ ਗਏ ਸੀ ਉੱਥੇ, ਕੀ ਹੋਇਆ ਸੀ ਵਾਕਿਆ?
5 ਕੁ ਵਜੇ ਮੂਰਤੀ ਲੈ ਗਏ, 6:45 ਵਜੇ ਸਾਨੂੰ ਖਬਰ ਆਈ ਆ ਵੀ ਮੂਰਤੀ ਦੇ ਥੱਲੇ ਆ ਗਏ ਆ।
ਅੱਛਾ, ਮੂਰਤੀ ਥੱਲੇ।
ਵਿਸਰਜਨ ਕਰਦੇ ਕਰਦੇ ਮੂਰਤੀ ਦੇ ਥੱਲੇ ਆ ਗਏ।
ਅੱਛਾ, ਤੇ ਕਿੰਨੇ ਕੁ ਬੰਦੇ ਜਿਹੜੇ ਮੂਰਤੀ ਤਾਰਨ ਲਈ ਗਏ ਸੀ ਉੱਥੇ?
ਮੂਰਤੀ ਤਾਰਨ ਲਈ 8 ਬੰਦੇ ਡੁੱਬੇ ਸੀਗੇ ਜੀ, ਬਾਕੀ ਸਾਰੇ ਬਚ ਗਏ, ਇਹ ਨਹੀਂ ਬਚਿਆ।
ਅੱਛਾ,
ਕਿੰਨੇ ਸਾਲ ਦਾ ਸੀ ਬੇਟਾ?
ਬੇਟਾ 27 ਸਾਲ ਦਾ ਜੀ।
ਤੇ
ਕਿੰਨੇ ਕੁ ਫੁੱਟ ਦੀ ਮੂਰਤੀ ਸੀ ਜਿਹੜੀ ਰੱਖੀ ਗਈ ਸੀ? ਤੁਸੀਂ ਕਹਿ ਰਹੇ ਹੋ ਕਿ ਮੂਰਤੀਆਂ ਛੋਟੀਆਂ ਰੱਖਣੀ ਚਾਹੀਦੀਆਂ, ਕਿੰਨੇ ਕੁ ਫੁੱਟ ਦੀ ਮੂਰਤੀ?
15 ਕੁ ਫੁੱਟ ਦੀ ਮੂਰਤੀ ਹੋਊਗੀ, 10-15 ਫੁੱਟ ਦੀ।
ਮਤਲਬ ਸਾਰਾ ਪਰਿਵਾਰ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਕਿਲੇ ਮਹੱਲੇ 'ਚ ਰਹਿਣ ਵਾਲੇ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਉੱਥੇ ਜਦੋਂ ਲੈ ਕੇ ਗਏ?
ਮੂਰਤੀ ਤਾਂ 5 ਵਜੇ ਪਹੁੰਚ ਗਈ ਸੀ, ਪਰ ਟਾਈਮ ਲੱਗ ਗਿਆ ਇਹਨਾਂ ਨੂੰ ਪੂਜਾ ਕਰਦੇ।
ਠੀਕ ਹੈ।
ਤੇ ਅੱਜ ਬੋਡੀ ਕਿੰਨੇ ਵਜੇ ਕੱਢੀ ਗਈ ਉੱਥੋਂ ਦੀ?
ਅੱਜ ਬੋਡੀ 10 ਵਜੇ ਨਿਕਲੀ ਆ ਜੀ।
ਕੱਲ੍ਹ ਕਿੰਨੇ ਕੁ ਵਜੇ ਉੱਥੇ ਡੁੱਬਿਆ ਉਹ ਹੋਇਆ ਜੀ ਇਹ?
ਉਹੀ 6:45 ਵਜੇ ਡੁੱਬਿਆ ਸੀ।
ਠੀਕ ਹੈ ਜੀ।
6:30 ਜਾਂ 6:45 ਵਜੇ ਇੰਨਾ ਕੁ ਟਾਈਮ ਸੀ।
ਮਤਲਬ ਕਿਹਦੀ ਸਹਾਇਤਾ ਨਾਲ ਬੋਡੀ ਕੱਢੀ? ਗੋਤਾਖੋਰ ਤਾਂ ਮੌਜੂਦ ਸੀਗੇ ਉਸ ਸਮੇਂ?
ਹਾਂਜੀ, ਗੋਤਾਖੋਰ ਹੀ ਲੱਗੇ ਸੀਗੇ ਤਾਂ ਨਿਕਲੀ ਆ।
ਠੀਕ ਹੈ। ਕੀ ਬੇਟੇ ਦਾ ਨਾਮ ਕੀ ਸੀਗਾ ਤੁਹਾਡੇ?
ਹਰਸ਼ ਕੁਮਾਰ ਮਹਿਰਾ।
ਠੀਕ ਹੈ, ਓਕੇ। ਸਰ, ਇੱਕ ਬੋਡੀ ਮਿਲੀ ਹੈ ਜਿਹੜੀ ਕਿ ਸਤਲੁਜ ਦਰਿਆ ਦੇ ਵਿੱਚੋਂ, ਕੀ ਮੈਟਰ ਹੈਗਾ, ਕਿੱਥੋਂ ਦੇ ਰਹਿਣ ਵਾਲੇ ਸਰ?
ਕੱਲ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਗਣੇਸ਼ ਵਿਸਰਜਨ ਕਰਨ ਗਏ ਹੋਏ ਬੰਦੇ ਜਿਹੜੇ ਹੈਗੇ ਨੇ, ਉਹਨਾਂ 'ਚੋਂ ਇੱਕ ਬੰਦੇ ਦੀ ਉੱਥੇ ਡਰਾਊਨਿੰਗ ਹੋ ਗਈ ਹੈ, ਜੋ ਅੱਜ ਜਿਹੜੀ ਕੱਲ੍ਹ ਵੀ ਰਾਤ ਡਾਈਵਰਸ 'ਤੇ ਸਾਡੀ ਟੀਮ ਲੱਗੀਆਂ ਰਹੀਆਂ ਨੇ। ਅੱਜ ਉਹ ਜਿਹੜਾ ਬੰਦਾ ਹੈਗਾ ਉਹਦੀ ਬਾਡੀ ਅੱਜ ਸਾਨੂੰ ਰਿਕਵਰ ਹੋਈ ਹੈ। ਸੋ ਉਹਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਹੈਗੀ ਆ ਉਹ ਇਨੀਸ਼ੀਏਟ ਕਰਕੇ ਅਸੀਂ ਉਹਦਾ ਪੋਸਟਮਾਰਟਮ ਕਰਾ ਰਹੇ ਹਾਂ ਜੀ 194 BNSS ਦੇ ਵਿੱਚ।
ਸਰ, ਲੜਕੇ ਦਾ ਕੀ ਨਾਮ ਸੀਗਾ? ਲੜਕੇ ਦੀ ਉਮਰ ਕਿੰਨੀ ਸੀ?
ਇਹ ਹਰਸ਼ ਬਹਿਰਾ ਹੈਗਾ ਜੀ ਇਹਦਾ ਨਾਮ ਅਤੇ 27 ਕੁ ਸਾਲ ਦੀ ਉਮਰ ਇਹਦੀ ਦੱਸੀ ਜਾ ਰਹੀ ਹੈ ਜੀ ਹਜੇ ਬਸ।
ਤੇ ਸਰ, ਇਹਦਾ ਕੋਈ ਭੈਣ ਭਰਾ ਅੱਗੇ ਪਿੱਛੇ ਕੋਈ ਕਿਸ ਤਰ੍ਹਾਂ
ਉਹਦੀ ਫੈਮਿਲੀ ਹੈਗੀ ਹੈ ਜੀ, ਉਹਨਾਂ ਦੇ ਵੱਲੋਂ ਹੀ ਇਹ ਜਿਹੜੀ ਹੈਗੀ ਕਾਰਵਾਈ ਕਰਵਾਈ ਜਾ ਰਹੀ ਹੈ ਜੀ।
ਠੀਕ ਹੈ sir.
Okay, thank you.